ਨੇ ਗੱਲਾਂ ਤੁਸੀਂ ਕਰਦੇ ਹੋ ਪੋਡਕਾਸਟਿੰਗ ਚ ਉਹ ਪਹਿਲਾ ਬੰਦਾ ਆਪ ਕਰਨਾ ਹੋਣੀ ਚਾਹੀਦਾ ਤੁਸੀਂ ਆਲਰੇਡੀ ਕਰ ਰਹੇ ਹੋ ਨਹੀਂ ਤਾਂ ਕ੍ਰੋਸ ਕੁਐਸਚਨ ਕਰਨ ਨੂੰ ਤਾਂ ਮੈਂ ਬੈਠਾ ਬਾਈ ਜੀ ਤੁਸੀਂ ਇਹ ਗੱਲ ਕਹਿ ਰਹੇ ਹੋ ਨਹੀਂ ਹੈ ਸੱਚੀ ਹੋ ਸੱਚ ਹੈ ਔਰ ਮੈਂ ਬਾਈ ਨੂੰ ਮਿਲਣ ਤੋਂ ਪਹਿਲਾਂ ਸੱਚੀ ਉਹ ਸਭ ਨੂੰ ਭਾਬੀ ਕਹਿੰਦਾ ਸੀ ਕਿਸੇ ਵੀ ਵੀਰ ਦੀ ਵਾਈਫ ਨੂੰ ਮਿਲਦਾ ਸੀ ਹੁਣ ਮੈਂ ਵੀ ਉਹ ਭੈਣ ਕਹਿਣਾ ਸ਼ੁਰੂ ਕਰਤਾ ਜਿਹਦੇ ਕਰਕੇ ਮੈਨੂੰ ਸ਼ਿਕਾਰ ਹੋਣਾ ਪਿਆ ਰੇ ਇੱਕ ਕੁਐਸਚਨ ਦਾ ਕਿ ਭਾਬੀ ਬਹੁਤ ਪਵਿੱਤਰ ਸ਼ਬਦ ਸੀ ਤੁਸੀਂ ਤੁਹਾਡਾ ਭਰਾ ਹੁਣ ਤੁਸੀਂ ਮੇਰੇ ਭਰਾ ਹੋ ਤੇ ਤੁਹਾਡੀ ਵਾਈਫ ਨੂੰ ਮੈਂ ਭੈਣ ਕਹੀ ਜਾਣਾ ਫਿਰ ਆਪਾਂ ਤਾਂ ਭੈਣ ਭਰਾ ਹੋ ਗਏ ਸਾਰੇ ਆਪਸ ਵਿੱਚ ਨਹੀਂ ਵੀਰੇ ਇਹ ਤਾਂ ਸਮਝ ਦੀ ਗੱਲ ਹੈ ਮੈਂ ਤਾਂ ਤੁਹਾਨੂੰ ਦੱਸਿਆ ਸੀ ਨਾ ਕਿ ਮੈਂ ਕਦੇ ਕਮੈਂਟ ਪੜਦਾ ਨਹੀਂ ਕੋਈ ਉਹੀ ਗੱਲ ਵੀ ਜਿਹੜੇ ਬੰਦੇ ਦੋਸਤ ਪਿਆਰ ਕਰਦੇ ਆ ਜੋ ਕਿ ਬੰਦਾ ਪੋਡਕਾਸਟ ਜਿਵੇਂ ਤੁਸੀਂ ਕਹੇ ਵੀ ਮੈਂ ਤੁਸੀਂ ਦੱਸਿਆ ਹੋਣੀ ਕਿ ਵੀਰੇ ਮੈਂ ਪੜੇ ਥੱਲੇ ਕਮੈਂਟ ਸਾਰੇ ਪੋਜ਼ਿਟਿਵ ਐਵੇਂ ਕਿਸੇ ਨੇ ਦੱਸਿਆ ਕਿ ਕਿਸੇ ਕੋਈ ਕਮੈਂਟ ਸੀਗਾ ਬੰਦਾ ਕਹਿੰਦਾ ਜੀ ਇਟ ਮੀਨ ਜਿਹੜਾ ਬੰਦੇ ਲੋਕ ਐ ਸੋਚਦੇ ਉਹਨਾਂ ਦੇ ਆਪਣੇ ਦਿਮਾਗ 'ਚ ਗੰਦਗੀ ਆ ਗਰ ਭਾਬੀ ਨੂੰ ਲੱਗੇ ਮੈਂ ਇੱਕੋ ਇਹਨੂੰ ਇੱਕ ਵਨ ਲਾਈਨਰ 'ਚ ਕਹਿਣਾ ਚਾਹੁੰਦਾ ਔਰ ਉਹ ਵੀ ਮੇਰਾ ਓ ਆਪਾਂ ਸੋਸਾਇਟੀ 'ਚ ਪਬਲੀਕਲੀ ਬੈਠਦੇ ਆਂ ਔਰ ਅੱਜ ਦਾ ਯੂਥ ਇਹ ਗੱਲ ਨੂੰ 100% ਸਮਝੇਗਾ ਮੰਨਣਾ ਨਾਮ ਰਣਾ ਸਭ ਦੀ ਆਪਣੀ ਗੱਲ ਹੈ ਮੇਰੀ ਜਿੱਦ ਇੱਕ ਪ੍ਰੋਬਲਮ ਹੈ ਜਿਹੜੀ ਦਿੱਤੇ ਮੈਂ ਗਲਤੀ ਕੀਤੀ ਹੈ ਜਾਂ ਮੈਂ ਗਲਤ ਹੈਗਾ ਮੇਰੇ ਸਾਹਮਣੇ ਵਾਲਾ ਬੰਦਾ ਕਹੇਗਾ ਤਾਂ ਮੈਂ ਉਹ ਮੰਨਣ ਦਾ ਦਮ ਰੱਖਦਾ ਹਾਂ ਉਸ ਗੱਲ ਨੂੰ ਕਿਉਂਕਿ ਮੈਂ ਸਿਰਫ ਸ੍ਰੇਸ਼ਟ ਨਹੀਂ ਹੈ ਗਲਤੀਆਂ ਸਭ ਤੋਂ ਹੁੰਦੀਆਂ ਸਾਰੀ ਦੁਨੀਆ ਤੋਂ ਹੁੰਦੀਆਂ ਔਰ ਉਹਨੂੰ ਮੰਨਣ 'ਚ ਹੀ ਤੁਹਾਡੀ ਪਹਿਲਾ ਮਾਨਸਿਕ ਹੈ ਕਿਹਦੇ ਕੈਫੇ ਤੇ ਜਾਂਦੇ ਆ ਪਬਲੀਕ ਜਨ ਹੈ ਕੋਈ ਵੀ ਹਸਬੰਡ ਵਾਈਫ ਆਉਂਦੇ ਆ ਜਾਂ ਕੋਈ ਵੀ ਲੇਡੀ ਆਉਂਦੀ ਆ ਜਾਂ ਅਗਰ ਉਹਦੇ ਅੱਛੇ ਕੱਪੜੇ ਪਾਏ ਆ ਜਾਂ ਕੁਝ ਵੀ ਮਤਲਬ ਸੋਹਣੀ ਦਿਖਦੀ ਆਪਾਂ ਕੀ ਅਕਸਰ ਬੱਚੇ ਆਪਾਂ ਕਹਿੰਦੇ ਸੁਣੇ ਆ ਕਾਲਜ ਸਕੂਲ ਦੇ ਭਾਬੀ ਦੇਖੀ ਕਿੰਨੀ ਸੋਹਣੀ ਆ ਕਦੇ ਕਿਸੇ ਨੇ ਕਿਹਾ ਭੈਣ ਦੇਖ ਕਿੰਨੀ ਸੋਹਣੀ ਆ ਰਹੀ ਹੈ ਮੰਨ ਲੈਂਦਾ ਰ ਹੈ ਕਿ ਉਸ ਸ਼ਬਦ ਨਾਲ ਅਸੀਂ ਕੁਝ ਵੀ ਕਨਸੀਡਰ ਕਰ ਦਿੰਨੇ ਆ ਹੁਣ ਮੈਂ ਇਹ ਨਹੀਂ ਕਹਿ ਰਿਹਾ ਕਿ ਇਹਦੇ ਵਿੱਚ ਆਪਾਂ ਇਹ ਕਹਿ ਸਕਦੇ ਆ ਕਿ ਜੀ ਬੱਬੀ ਕਿੰਨੀ ਸੋਹਣੀ ਆ ਇਹ ਗਲਤ ਲਾਈਨ ਹੋ ਗਈ ਮੇਰਾ ਸਰ ਉਹ ਕਹਿਣ ਦਾ ਮਤਲਬ ਹੈ ਕਿ ਅਸੀਂ ਕਿਸੇ ਤੀਜੇ ਪ੍ਰਤੀ ਕੰਸਰਨ ਕਰਦੇ ਆਂ ਅਸੀਂ ਐਜ਼ ਅ ਫੀਮੇਲ ਵੀ ਕਦੇ ਆਪਾਂ ਕੋਈ ਬੰਦਾ ਇਹ ਨਹੀਂ ਕਹੂਗਾ ਭੈਣ ਦੇਖ ਕੇ ਐਡੀ ਸੋਹਣੀ ਆ ਜਾਂ ਜਿਹੜਾ ਸਮਝ ਜਾ ਮੈਂ ਕੀ ਕਹਿਣਾ ਚਾਹ ਰਿਹਾ ਸੋ ਸਮਝਣ ਵਾਲੇ ਸਮਝ ਵੀ ਗਏ ਮੈਂ ਕੀ ਕਹਿਣਾ ਚਾਹ ਰਿਹਾ ਮਤਲਬ ਤੁਸੀਂ ਵੀ ਸਮਝ ਗਏ ਮੈਂ ਕਿੱਥੇ ਬੋਲਣਾ ਚਾਹੁੰਦਾ ਹਨਾ ਉਹ ਆਪਣੀ ਭੈਣਾਂ ਨੇ ਬੋਡਕਾਸਟ ਦੇਖਣਾ ਸੋਸ਼ਲ ਮੀਡੀਆ ਤੇ ਬੱਚੇ ਚਲਾਉਂਦੇ ਤਾਂ ਮੈਂ ਕੋਈ ਇਦਾਂ ਦੀ ਸ਼ਬਦਾਵਲੀ ਨਹੀਂ ਕਰ ਮਤਲਬ ਉਹ ਕਰਨਾ ਚਾਹੁੰਦਾ ਪਰ ਉਹੀ ਕਹਿੰਦੇ ਨਾ ਸਮਝਦਾਰ ਨੂੰ ਇਸ਼ਾਰਾ ਕਾਫੀ ਤੇ ਬੱਚੇ ਨੂੰ ਗੁਬਾਰਾ ਕਾਫੀ ਅੱਛਾ ਨਹੀਂ ਬਾਈ ਜੀ ਇਹ ਪੋਡਕਾਸਟ ਤੁਹਾਡੇ ਨਾਲ ਹਾਂਜੀ ਸੁਈ ਸੁਈ ਮੇਰੇ ਵੱਲ ਆਈ ਫਿਰ ਇੱਥੇ ਉਹ ਗੁਬਾਰਿਆਂ ਦੇ ਉਹ ਖੁੱਲ ਜਣਗੇ ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਸਿਰਫ ਵੀ ਰਿਸਪੈਕਟ ਆ ਵੀਰੇ ਇਹ ਹੋਰ ਇਹ ਸ਼ਬਦ ਨਾਲ ਸ਼ਬਦ ਨਾਲ ਕੋਈ ਰਿਸ਼ਤਾ ਦਾ ਫੇਰ ਫੇਰ ਨਹੀਂ ਹੁੰਦਾ ਗਲਤ ਆ ਸ਼ਬਦ ਦੇ ਵਿੱਚ ਇੱਕ ਰਿਸਪੈਕਟ ਦੇਣ ਦੀ ਗੱਲ ਹੈ ਤੁਸੀਂ ਛੋਟੇ ਹੁੰਦੇ ਖੇਡੇ ਸੀ ਗੁਬਾਰਿਆਂ ਨਾਲ ਸਾਰੀ ਦੁਨੀਆ ਕਿ ਗੁਬਾਰੇ ਇਹ ਸਾਰੀ ਦੁਨੀਆ ਦਾ ਕੰਪੈਰੀਸ਼ਨ ਜੇ ਅਸੀਂ ਤੁਹਾਡਾ ਨਾ ਕਰਾਂਗੇ ਹੋ ਸਕਦਾ ਤੁਸੀਂ ਕੁਝ ਕੰਮ ਐਸੇ ਨਾ ਕੀਤੇ ਹੋਣ ਜਾਂ ਦੁਨੀਆ ਤੋਂ ਅਲੱਗ ਕੀਤੇ ਹੋਣ ਅਗ ਗੁਬਾਰੇ ਨਾਲ ਵੀ ਖੇਡਿਆ ਮੈਂ ਯਾਰ ਕਿ ਗੁਬਾਰੇ ਛੱਡ ਛੱਡ ਕੇ ਗੋਲੀਆਂ ਮਾਰੀਆਂ ਉੱਤੇ ਨਹੀਂ ਵੀਰੇ ਆਪਣਾ ਮਰ ਨਾਲ ਮੈਂ ਜਿਵੇਂ ਜਿਵੇਂ ਵਿਆਹ ਸ਼ਾਦੀ ਜਾਂਦਾਂ ਤੇ ਮੇਰੇ ਮਮਾ ਅਕਸਰ ਆਦੇ ਬੱਚਾ ਕੋਈ ਗੁਬਾਰਾ ਆਉਣਾ ਤਾਂ ਬੱਚਾ ਕਹਿ ਦਿੰਦਾ ਮਮਾ ਤਾਂ ਮੈਨੂੰ ਵੀ ਗੁਬਾਰਾ ਲੈ ਕੇ ਦੋ ਬਈ ਉਹ ਕੁਐਸਚਨ ਦਾ ਜਵਾਬ ਰਹਿ ਗਿਆ ਕਿ ਫਰਮ ਬੀਇੰਗ ਅ ਪੁਲਿਸਮੈਨਸ ਸਨਸ ਟੂ ਬੀਇੰਗ ਅ ਫਾਦਰ ਆਫ ਟੂ ਡਾਟਰਸ ਪਰਵਰਿਸ਼ ਚ ਕੀ ਫਰਕ ਹੈ ਵੀ ਬਰੇ ਦੇਖੋ ਨਾ ਕਿਉਂਕਿ ਇਹ ਬੜਾ ਕ੍ਰੂਸ਼ਲ ਟਾਪਿਕ ਹੈ ਤਾਂ ਟਾਈਮ ਲਾ ਕੇ ਦੱਸਿਓ ਕਿਉਂਕਿ ਤੁਸੀਂ ਫਾਦਰ ਵੀ ਹੋ ਬੇਟੇ ਵੀ ਹੋ ਸਮਾਜ ਵਿਚਰਦੇ ਵੀ ਹੋ ਔਰ ਸਭ ਤੋਂ ਵੱਡੀ ਗੱਲ ਜਿਹੜੀ ਹਾਸੇ ਵਾਲੀ ਨਹੀਂ ਹੈ ਸੱਚ ਹੈ ਤੁਸੀਂ ਜਨਰੇਸ਼ਨ ਗੈਪ ਦੇਖਿਆ ਹਾਂਜੀ ਵੀਰੇ ਤੁਹਾਡੀ ਉਮਰ ਦੇ ਵਿੱਚ ਤੁਸੀਂ ਹੁਣ ਤੱਕ ਸਭ ਕੁਝ ਦੇਖ ਲਿਆ ਕਿ ਕਿਹੜੇ ਬੱਚੇ ਕਿਉਂਕਿ ਤੁਸੀਂ ਕਲੱਬਾਂ 'ਚ ਵੀ ਜਾਂਦੇ ਹੋ ਇੱਕ ਅਸੂਲਦਾਰ ਬਾਬੀ ਹੋ ਇਹ ਮੈਂ ਗੱਲਾਂ ਮਾਈਕ ਤੇ ਬਹਿ ਕੇ ਕੋਈ ਤਾਰੀਫ ਨਹੀਂ ਕਰ ਰਿਹਾ ਮੈਂ ਪਰਸਨਲ ਮੈਂ ਵੀ ਕਿਹਾ ਅੱਜ ਸਾਡੇ ਪੌਡਕਾਸਟ 'ਚ ਮਾਈਕ ਲੱਗੇ ਬਸ ਫਰਕ ਇਹੀ ਨਹੀਂ ਤਾਂ ਅਸੀਂ ਇਹ ਪੌਡਕਾਸਟ ਤੋਂ ਪਹਿਲਾਂ ਵੀ 1 ਘੰਟਾ ਪੌਡਕਾਸਟ ਕਰਕੇ ਹਟਿਆ ਹੋ ਰਿਕਾਰਡ ਹੈ ਥੋੜਾ ਦਿਖਾ ਨਹੀਂ ਸਕਦੇ ਲੋਕ ਜੱਜ ਕਰਨਗੇ ਤੇ ਅਸੂਲਣ ਵੀ ਹੋ ਬਾਈ ਤੁਸੀਂ ਇੱਕ ਸੋਸ਼ਲ ਲਾਈਫ ਵੀ ਦੇਖਦੇ ਹੋ ਤੁਹਾਡੇ ਬੱਚੇ ਵੀ ਛੋਟੀਆਂ ਨੇ ਹਜੇ ਜਨਰੇਸ਼ਨ ਗੈਪ ਵੀ ਤੁਹਾਡਾ ਬਹੁਤ ਜ਼ਿਆਦਾ ਫਾਦਰ ਨਾਲ ਫਰਕ ਕੀ ਹੈ ਸਾਰੇ ਚ ਨੁਕਸਾਨ ਕੀ ਫਾਇਦੇ ਕੀ ਵੀਰੇ ਪਹਿਲੇ ਦੇਖੋ ਹਰ ਇਹ ਸਬ ਕੁਸ਼ਨਾਂ ਪਹਿਲੀ ਗੱਲ ਤਾਂ ਹਰ ਇੱਕ ਚੀਜ਼ ਤੁਹਾਡੇ ਦੇ ਡਿਪੈਂਡ ਕਰਦੀ ਹੈ ਮੈਂ ਹੁਣ ਜੋ ਵੀ ਚੀਜ਼ ਕਹਿਣ ਲੱਗਿਆ ਜਾਂ ਜੋ ਵੀ ਮੈਂ ਕਹੂੰਗਾ ਮੈਂ ਉਹ ਕਹੂੰਗਾ ਸਿਰਫ ਮੇਰਾ ਆਪਣਾ ਪੀਂਨੇ ਨਾਲ ਤੇ ਮੇਰੀ ਫੈਮਲੀ ਨਾਲ ਰਿਲੇਟ ਕਰਦਾ ਮੈਂ ਨਹੀਂ ਕਹਿੰਦਾ ਕਿ ਜੋ ਮੈਂ ਗੱਲਾਂ ਕਹਿ ਰਿਹਾ ਤੁਸੀਂ ਵੀ ਘਰਾਂ ਚ ਇੰਪਲੀਮੈਂਟ ਕਰੋ ਸਭ ਦੇ ਘਰ ਦਾ ਆਪਣਾ ਮਾਹੌਲ ਹੈ ਸਭ ਦੇ ਘਰ ਦਾ ਆਪਣਾ ਸਿਸਟਮ ਹੈ ਬਸ ਮੈਨੂੰ ਤਾਂ ਬਿਰੇ ਇੱਕੋ ਹੀ ਗੱਲ ਸਮਝ ਆਉਂਦੀ ਹੈ ਅਗਰ ਫੈਮਲੀ ਸ਼ਬਦ ਦਾ ਸਹੀ ਅਰਥ ਤੁਹਾਨੂੰ ਪਤਾ ਹੈ ਤੁਹਾਡੇ ਅੰਦਰ ਠਹਿਰਾਵ ਹੈ ਤੇ ਤੁਸੀਂ ਆਪਣੇ ਪਰਿਵਾਰ ਲਈ ਹਰ ਇੱਕ ਬਲੀਦਾਨ ਦੇਣ ਲਈ ਤਿਆਰ ਬੈਠੇ ਹੋ ਤਾਂ ਤੁਹਾਡੇ ਲਈ ਫੈਮਲੀ ਮੈਨੇਜਮੈਂਟ ਕੋਈ ਮੈਨੇ ਨਹੀਂ ਰੱਖਾਉਂਦੀ ਹੈ ਬੜੇ ਲੋਕ ਕਹਿੰਦੇ ਨੇ ਮੇਰੇ ਦੀ ਗੱਲਾਂ ਕਹਿਣੀਆਂ ਸੌਖੀਆਂ ਕਰਨੀ ਹੁੰਦੀਆਂ ਤਾਂ ਮੈਂ ਜਉਂਦੀ ਜਾਗਦੀ ਆਪਦੀ ਹੋਈ ਗੱਲ ਤੁਹਾਡੇ ਲਈ ਕਿ ਮੈਂ ਆਪ ਐਗਜ਼ਾਮਪਲ ਆ ਮੇਰੇ ਫਾਦਰ ਦੀ ਪੁਲਿਸ ਦੀ ਨੌਕਰੀ ਰਹੀ ਹੈਗੀ ਉਹ ਡਰਿੰਕ ਵੀ ਕਰਦੇ ਸੀ ਮੈਂ ਨਾਨ-ਵੇਜ ਨਹੀਂ ਖਾਂਦਾ ਮੈਂ ਨਹੀਂ ਮਤਲਬ ਮੈਂ ਬਿਲਕੁਲ ਆਪੋਜ਼ਿਟ ਮੈਂ ਡਰਿੰਕ ਕਰਦਾ ਨਹੀਂ ਪਰ ਮੈਂ ਪੈਗ ਬਣਾ ਕੇ ਦਿੰਦਾ ਦੋਸਤਾਂ ਮੇਰੇ ਸਾਰੇ ਪਿੰਡ ਦੇ ਜੇ ਕੋਈ ਪੀ ਰਿਹਾ ਤੇ ਮੈਂ ਕਦੇ ਰੋਕ ਵੀ ਨਹੀਂ ਲਾਈ ਔਰ ਮੈਂ ਵੀ ਨਹੀਂ ਕਹਿੰਦਾ ਕਿ ਮੈਂ ਹੁਣ ਕਹਾਂ ਜੀ ਨਹੀਂ ਤੁਸੀਂ ਨਾ ਪੀਓ ਜੀ ਮਾੜੀ ਗੱਲ ਸਭ ਦੀ ਆਪਣੀ ਲਾਈਫ ਆ ਆਪਣਾ ਪੀਣਾ ਮੈਨੂੰ ਕੋਈ ਆਬਜੈਕਸ਼ਨ ਨਹੀਂ ਤੁਹਾਡੇ ਕੋਲ ਨਾ ਪੀਣ ਦਾ ਰ ਵੀਰੇ ਫੇਰ ਉਹ ਗੱਲ ਕਿ ਇਹ ਸਭ ਦਾ ਆਪਣਾ ਆਪਣਾ ਤੁਹਾਡਾ ਹੀ opinion ਪੁੱਛ ਰਿਹਾ ਮੇਰਾ ਮੇਰਾ opinion ਇਹ ਹੈ ਵੀਰੇ ਮੇਰੇ ਜਿਹੜੇ ਮੇਰੇ ਗ੍ਰੇਟ ਗ੍ਰੈਂਡਫਾਦਰ ਸੀਗੇ ਉਹ ਪਹਿਲਾਂ ਆਰਮੀ ਦੀ ਨੌਕਰੀ ਦੇ ਵਿੱਚ ਸੀਗੇ ਤੇ ਉਹ ਅਮਰਤਾਰੀ ਸੀ ਉਹਨਾਂ ਨੇ ਅਮਰ ਸ਼ਕਿਆ ਸੀ ਤਾਂ ਉਹਨਾਂ ਦੇ ਨਾਲ ਮੈਂ ਨੂੰ ਥੋੜਾ ਥੋੜਾ ਬਾਣੀ ਪੜਨ ਦਾ ਮਤਲਬ ਦਾਦਾ ਜੀ ਨੇ ਮਤਲਬ ਕਿਹਾ ਵੀ ਬਾਣੀ ਪੜਿਆ ਕਰੋ ਤਾਂ ਮੈਂ ਮਹਾਰਾ ਉਹ ਪੜਦੇ ਹੁੰਦੇ ਸੀ ਮੈਂ ਸੁਣਦਾ ਹੁੰਦਾ ਸੀ ਆ ਪਾਠ ਲਾ ਕੇ ਰੱਖਦੇ ਹੁੰਦੇ ਸੀ ਜਿਆ ਥੋੜਾ ਜਿੰਨੀ ਮੁੰਦੀ ਮਹਾਰਾ ਜੀ ਨੇ ਬੁੱਧੀ ਬਖਸ਼ੀ ਤਾਂ ਮੈਂ ਥੋੜਾ ਬਹੁਤ ਆਪ ਵੀ ਪੜ ਲੈਂਦਾ ਸੀਗਾ ਤਾਂ ਮਤਲਬ ਬਾਣੀ ਚ ਸਾਡੇ ਵੇਦ ਦਾ ਗ੍ਰੰਥਾਂ ਚ ਹਰ ਤਾਂ ਮੇ ਗ੍ਰੰਥ ਚ ਲਿਖਿਆ ਕਿ ਹਰੀ ਮੰਦਰ ਇਹ ਸਰੀਰ ਹੈ ਜਿੱਥੇ ਮਤਲਬ ਜਿਹਦੇ ਅੰਦਰ ਪਰਮਾਤਮਾ ਦਾ ਆਵਾਸ ਹੈ ਇਸ ਅੰਦਰ ਇਹ ਜਿਹੜੀ ਸਾਡੀ ਦੇਹ ਸਾਨੂੰ ਮਿਲੀ ਹੈ ਤੁਸੀਂ ਵੀ ਸੁਣਿਆ ਹੋਣਾ ਆਪ ਕਹਿੰਦੇ ਜੀ 1484 ਜੂਨਾ ਤੋਂ ਬਾਅਦ ਮਿਲਦੀ ਹੈ ਨਾ ਵੀ ਕਹਿੰਦੇ ਵੀ 1484 ਭਰਮ ਦੇ ਆ ਦੁਰਲਭ ਜਨਮ ਪਾਇਓ ਨਾਨਕ ਨਾਮ ਸੰਭਾਲ ਤੋ ਸੋ ਦੇ ਨੇੜੇ ਆਇਓ ਵੀ 1484 ਜੂਨਾ ਪੋਗਣ ਤੋਂ ਬਾਅਦ ਸਾਨੂੰ ਅਨਮੋਲੀ ਦੇਹ ਮਿਲੀ ਹੈਗੀ ਹੈ ਵੀ ਇਹਦੇ ਵਿੱਚ ਆ ਕੇ ਤੁਸੀਂ ਪ੍ਰਭੂ ਦੀ ਭਗਤੀ ਕਰੋ ਹੋਰ ਕੋਈ ਜ਼ਰੀਆ ਨਹੀਂ ਹੈ ਹੋਰ ਕੋਈ ਜੂ